ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਆਏ ਹਾਂ ਗੁਰੂਦੁਆਰਾ ਥੰਮ ਸਾਹਿਬ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ। ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ 9 ਮਹੀਨੇ ਤੇ 26 ਦਿਨ ਦਾ ਸਮਾਂ ਜਿਹੜਾ ਉਹ ਬਤੀਤ ਕੀਤਾ ਸੀ। ਇਸ ਜਗ੍ਹਾ ਉੱਪਰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇੱਕ ਦਿਨ ਦਾ ਸਮਾਂ ਜਿਹੜਾ ਉਹ ਬਤੀਤ ਕੀਤਾ ਸੀ। ਇਸ ਗੁਰਦੁਆਰੇ ਦਾ ਦ੍ਰਿਸ਼ ਬਹੁਤ ਹੀ ਸੁੰਦਰ ਹੈ। ਚਾਰ ਚੁਫੇਰੇ ਪਾਰਕਾਂ ਬਣੀਆਂ ਹੋਈਆਂ ਹਨ ਤੇ ਲੰਗਰ ਹਾਲ ਵੀ ਹੈ। ਇਸ ਗੁਰਦੁਆਰੇ ਵਿਚਕਾਰ ਇਮਾਰਤ ਵੀ ਬਣੀ ਹੋਈ ਹੈ ਬਹੁਤ ਹੀ ਸੁੰਦਰ, ਤੇ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਜੀ ਦੇ ਹੱਥਾਂ ਦਾ ਥੰਮ੍ਹ ਸਾਹਿਬ ਵੀ ਸੰਗਤਾਂ ਨੇ ਸੰਭਾਲ ਕੇ ਜਿਹੜਾ ਉਹ ਰੱਖਿਆ ਹੋਇਆ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਕੱਚਾ ਕਮਰਾ ਤਿਆਰ ਕਰਵਾਇਆ ਸੀ, ਉਸ ਵਿੱਚ 9 ਮਹੀਨੇ ਤੇ 26 ਦਿਨ ਦਾ ਸਮਾਂ ਜਿਹੜਾ ਉਹ ਬਤੀਤ ਕੀਤਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੋਂ ਜਾਣ ਲੱਗੇ ਤਾਂ ਸੰਗਤਾਂ ਨੇ ਕਿਹਾ ਕਿ ਸਾਨੂੰ ਕੁਝ ਨਿਸ਼ਾਨੀ ਦੇ ਕੇ ਜਾਓ। ਤਾਂ ਉਸ ਕਮਰੇ ਦੇ ਵਿਚਕਾਰ ਜਿਹੜਾ ਥੰਮ੍ਹ ਸੀ, ਕੱਚੇ ਕਮਰੇ ਦਾ ਜਿਹੜਾ ਥੰਮ੍ਹ ਸੀ, ਉਸ ਨੂੰ ਥੰਮ੍ਹ ਕੇ ਰੱਖਿਆ ਹੋਇਆ ਸੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਥੰਮ੍ਹ ਜਿਸ ਨੇ ਕੱਚੇ ਕਮਰੇ ਨੂੰ ਥੰਮਿਆ ਹੋਇਆ ਸ਼ਤੀਰੀ ਨੂੰ, ਇਹ ਥੰਮ੍ਹ ਸਾਹਿਬ ਜਿਹੜਾ ਆ, ਇਹ ਤੁਹਾਨੂੰ ਅਸੀਂ ਯਾਦਗਿਰੀ ਤੌਰ 'ਤੇ ਦੇ ਕੇ ਜਾ ਰਹੇ ਹਾਂ ਅਤੇ ਇਸ ਨੂੰ ਸੰਭਾਲ ਕੇ ਰੱਖਿਓ। ਜਦੋਂ ਵੀ ਤੁਹਾਡੇ ਇਸ ਪਿੰਡ ਵਿੱਚ ਕੋਈ ਵੀ ਮੁਸੀਬਤ ਆਏਗੀ ਤਾਂ ਇਹ ਥੰਮ੍ਹ ਸਾਹਿਬ ਤੁਹਾਡੀ ਰੱਖਿਆ ਜਿਹੜਾ ਉਹ ਕਰੇਗਾ। ਅਤੇ ਇੱਥੇ ਜਦੋਂ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਆਪਣੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਸੀ ਤਾਂ ਰਸਤੇ ਵਿੱਚ ਇਸ ਪਿੰਡ ਵਿੱਚ ਇੱਕ ਰਾਤ ਦੇ ਸਮਾਂ ਬਰਾਤ ਨੇ ਜਿਹੜਾ ਉਹ ਬਤੀਤ ਕੀਤਾ ਸੀ। ਅਤੇ ਜਦੋਂ ਸਵੇਰੇ ਇਸ ਸਥਾਨ ਤੋਂ ਜਾਣ ਲੱਗੇ ਕੱਪੜੇ ਪਹਿਨਾਏ ਗਏ ਅਤੇ ਇਸ ਸਥਾਨ ਦੀ ਪੂਰੀ ਪੂਰੀ ਬਰਾਤ ਸਮੇਤ ਇਸ ਸਥਾਨ 'ਤੇ ਮੱਥਾ ਜਿਹੜਾ ਉਹ ਟੇਕਿਆ ਸੀ। ਤਾਂ ਜਦੋਂ ਉਹਨਾਂ ਦੇ ਸਾਂਢੂ ਨੇ ਪੁੱਛਿਆ ਤਾਂ ਭਾਈ ਸਾਈਂ ਦਾਸ ਜੀ ਨੇ ਪੁੱਛਿਆ ਤਾਂ ਇਸ ਸਥਾਨ ਦੀ ਕੀ ਮਹਾਨਤਾ ਹੈ, ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੱਸਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਪ੍ਰਾਪਤ ਸਥਾਨ ਹੈ ਅਤੇ ਪਿੰਡ ਉਦੋਕੇ। ਅਤੇ ਜਦੋਂ ਵੀ ਤੁਸੀਂ ਇਸ ਪਿੰਡ ਆਓ, ਬਾਬਾ ਜੀ ਦੀ ਰਬਾਬ ਵੀ ਇੱਥੇ ਮੌਜੂਦ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੀਆਂ ਖੜਾਵਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਅਤੇ ਜਦੋਂ ਵੀ ਤੁਸੀਂ ਇਸ ਸਥਾਨ 'ਤੇ ਆਓ ਤਾਂ ਦਰਸ਼ਨ ਜ਼ਰੂਰ ਕਰਕੇ ਜਾਇਓ। ਬਹੁਤ ਹੀ ਸੁੰਦਰ ਇਸ ਸਥਾਨ ਦਾ ਦ੍ਰਿਸ਼ ਹੈ। ਅਤੇ ਇਤਿਹਾਸ ਤਾਂ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਆ। ਅਤੇ ਅਸੀਂ ਵੀ ਇਸ ਸਥਾਨ 'ਤੇ ਮੱਥਾ ਟੇਕ ਕੇ, ਜਦੋਂ ਵੀ ਕੋਈ ਇਸ ਸਥਾਨ 'ਤੇ ਮੱਥਾ ਟੇਕ ਕੇ ਜਾਏਗਾ ਤਾਂ ਉਸ ਦਾ ਜਿਹੜਾ ਵਾ ਆਵਾਗਮਨ ਦਾ ਜਿਹੜਾ ਗੇੜ ਹੈ ਉਹ ਕੱਟਿਆ ਜਾਏਗਾ। ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਆਪਣੇ ਸਾਂਢੂ ਨੂੰ ਦੱਸਿਆ ਸੀ। ਅਤੇ ਬਹੁਤ ਹੀ ਸੁੰਦਰ ਸਥਾਨ ਹੈ। ਚਾਰ ਚੁਫੇਰੇ ਇਸ ਦੇ ਪਾਰਕਾਂ ਬਣੀਆਂ ਹੋਈਆਂ ਹੈ। ਸਰੋਵਰ ਵੀ ਬਹੁਤ ਹੀ ਜ਼ਿਆਦਾ ਸੁੰਦਰ ਜਿਹੜਾ ਉਹ ਬਣਿਆ ਹੋਇਆ ਹੈ। ਦੇਖ ਸਕਦੇ ਤੁਸੀਂ, ਅਸੀਂ ਮੱਥਾ ਟੇਕ ਕੇ ਬਾਹਰ ਆਏ ਅਤੇ ਬਾਅਦ ਵਿੱਚ ਅਸੀਂ ਤੁਹਾਨੂੰ ਹੁਣ ਸਰੋਵਰ ਦੇ ਦਰਸ਼ਨ ਕਰਾਵਾਂਗੇ। ਬਹੁਤ ਹੀ ਸੋਹਣੀ ਇਮਾਰਤ ਹੈ ਅਤੇ ਬਹੁਤ ਹੀ ਵਧੀਆ ਪਾਰਕਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਅਤੇ ਸਰੋਵਰ ਵੀ ਬਹੁਤ ਜ਼ਿਆਦਾ ਸੁੰਦਰ ਹੈ। ਅਤੇ ਜਦੋਂ ਵੀ ਤੁਸੀਂ ਪਿੰਡ ਉਦੋਕੇ ਆਓ ਤਾਂ ਤੁਸੀਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਅਤੇ ਇਹ ਦੇਖ ਸਕਦੇ ਤੁਸੀਂ ਸਰੋਵਰ, ਸਰੋਵਰ ਵਿੱਚ ਕਾਫੀ ਜ਼ਿਆਦਾ ਮੱਛੀਆਂ ਸੀ। ਬਹੁਤ ਹੀ ਸੁੰਦਰ ਦ੍ਰਿਸ਼ ਹੈ ਅਤੇ ਬੱਚੇ ਵੀ ਬਹੁਤ ਖੁਸ਼ ਹੋਏ ਜਦੋਂ ਉਹਨਾਂ ਨੇ ਮੱਛੀਆਂ ਦੇਖੀਆਂ।
ਤੇ ਇਹ ਹੈ ਗੁਰਦੁਆਰੇ ਸਾਹਿਬ ਜੀ ਦਾ ਸਾਰਾ ਸਰੋਵਰ, ਤੁਸੀਂ ਦਰਸ਼ਨ ਕਰ ਸਕਦੇ ਜੇ। ਕਾਫੀ ਸਥਾਨ, ਕਾਫੀ ਜ਼ਿਆਦਾ ਥਾਂ ਦੇ ਵਿੱਚ ਇਹ ਸਰੋਵਰ ਜਿਹੜਾ ਹੈ ਉਹ ਬਣਿਆ ਹੋਇਆ ਹੈ। ਤੇ ਇੱਧਰ ਪਾਰਕਾਂ ਵੀ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਅਸੀਂ ਸਰੋਵਰ ਦੇ ਦਰਸ਼ਨ ਕਰਕੇ ਤੇ ਪਰਿਕਰਮਾ ਕਰਕੇ ਫਿਰ ਅਸੀਂ ਗੁਰਦੁਆਰੇ ਦੀ ਅਗਲੀ ਸਾਈਡ ਤੇ ਗਏ। ਤੇ ਦੇਖ ਸਕਦੇ ਤੁਸੀਂ ਕਿੰਨਾ ਵਧੀਆ ਹਰਿਆਵਲੀ ਹਰਿਆਵਲੀ ਪਾਰਕਾਂ ਬਣੀਆਂ ਹੋਈਆਂ ਨੇ ਤੇ ਬਹੁਤ ਹੀ ਸੁੰਦਰ ਸਥਾਨ ਹੈ। ਤੁਸੀਂ ਇਸ ਦੇ ਦਰਸ਼ਨ ਜ਼ਰੂਰ ਕਰਨ ਆਇਓ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਇਹ ਸਥਾਨ ਹੈ ਤੇ ਬਹੁਤ ਹੀ ਵਧੀਆ ਲੱਗਾ, ਬਹੁਤ ਹੀ ਆਨੰਦਮਈ ਦਰਸ਼ਨ ਕਰਕੇ, ਦੀਦਾਰੇ ਕਰਕੇ ਗੁਰੂ ਜੀ ਦੇ ਆਨੰਦ ਆਏ। ਤਾਂ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਅਸੀਂ ਤੁਹਾਨੂੰ ਅਗਲੇ ਬਲੌਗ ਵਿੱਚ ਮਿਲਾਂਗੇ। ਅੱਜ ਦਾ ਬਲੌਗ ਸਾਡਾ ਇੰਨਾ ਕੁ ਤੇ ਚੈਨਲ ਨੂੰ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਤੇ ਸਪੋਰਟ ਜ਼ਰੂਰ ਕਰਿਆ ਕਰੋ। ਸਪੋਰਟ ਤੁਸੀਂ ਬਹੁਤ ਘੱਟ ਕਰਦੇ ਜੇ। ਤੇ ਅੱਜ ਦਾ ਬਲੌਗ ਸਾਡਾ ਇੰਨਾ ਕੁ ਤੇ ਮਿਲਾਂਗੇ ਨੈਕਸਟ ਬਲੌਗ ਵਿੱਚ। ਤੇ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖ ਸਕਦੇ ਤੁਸੀਂ।